ਐਥਲੈਟਿਕਸ ਹੋ ਰਹੀਆਂ। ਐਥਲੈਟਿਕਸ ਤੋਂ ਇਲਾਵਾ ਵੱਖ-ਵੱਖ ਤੇਰਾਂ ਹੋ ਗਏ, ਜਿਹੜੀਆਂ ਮੁੰਡੇ ਤੇ ਕੁੜੀਆਂ ਦੇ ਲਈ ਵੱਖ-ਵੱਖ ਨੇ। ਤੇ ਇਹਦੇ ਵਿੱਚ ਲਗਭਗ ਲਗਭਗ 2000 ਬੱਚਾ ਹਿੱਸਾ ਲਵੇਗਾ। ਤਿੰਨ ਦਿਨਾਂ ਦੀਆਂ ਖੇਡਾਂ ਹੋਣਗੀਆਂ। ਅੱਜ ਐਥਲੈਟਿਕਸ ਦੇ ਇਵੈਂਟ ਹੋਣਗੇ, ਇਸ ਤੋਂ ਇਲਾਵਾ ਯੋਗਾ ਤੇ ਸ਼ਤਰੰਜ ਹੋਏਗੀ ਤੇ ਬਾਕੀ ਕੱਲ੍ਹ ਨੂੰ ਗੇਮਜ਼ ਹੋਣਗੀਆਂ, ਨੈਸ਼ਨਲ ਕਬੱਡੀ, ਸਰਕਲ ਕਬੱਡੀ, ਖੋ ਖੋ, ਜਿਮਨਾਸਟਿਕ, ਹੈਂਡਬਾਲ, ਹਾਕੀ, ਠੀਕ ਹੈ, ਟੋਟਲ 14 ਨੇ। ਠੀਕ ਹੈ। ਜਿੱਥੇ ਮਤਲਬ ਇਹ ਬੱਚਿਆਂ ਨੂੰ ਪੜ੍ਹਾਈ ਦੇ, ਕਈ ਵਾਰ ਬੱਚਾ ਪੜ੍ਹਦਾ ਪੜ੍ਹਦਾ ਗੇਮਾਂ ਕਰ ਜਾਂਦਾ ਹੈ, ਤਾਂ ਖੇਡਾਂ ਵੀ ਜ਼ਰੂਰੀ ਹੈ। ਖੇਡਾਂ ਬੱਚੇ ਨੂੰ ਸਕੂਲ ਦੇ ਨਾਲ, ਪੜ੍ਹਾਈ ਦੇ ਨਾਲ, ਰੌਚਕਤਾ ਦੇ ਨਾਲ ਜੋੜਦੀਆਂ ਨੇ। ਤੇ ਬਾਕੀ ਖੇਡਾਂ ਸਰੀਰਕ, ਮਾਨਸਿਕ, ਦਿਮਾਗੀ ਤੌਰ ਤੇ ਤੰਦਰੁਸਤ ਰੱਖਣ ਦੇ ਲਈ ਵੀ ਜ਼ਰੂਰੀ ਹੈ। ਬੱਚਾ ਇਹਦੇ ਤੋਂ ਜਿੱਤਾਂ ਜਿੱਥੇ ਜਿੱਥੇ ਸਿੱਖਦਾ ਹੈ, ਉੱਥੇ ਹਾਰ ਨੂੰ ਬਰਦਾਸ਼ਤ ਕਰਕੇ ਅੱਗੇ ਤੋਂ ਹੋਰ ਮਿਹਨਤ ਕਰਕੇ ਜ਼ਿੰਦਗੀ 'ਚ ਕਾਮਯਾਬ ਹੋਣ ਦੀ ਕੋਸ਼ਿਸ਼ ਕਰਦਾ ਹੈ ਤੇ ਉਹ ਕਿਸੇ ਨਾ ਕਿਸੇ ਫੀਲਡ ਦੇ ਵਿੱਚ ਜ਼ਰੂਰ ਕਾਮਯਾਬ ਹੁੰਦਾ ਹੈ।
ਹੋਰ ਬੋਲਣਾ ਚਾਹੋਗੇ ਜੀ?
ਖੇਡਾਂ ਪੜ੍ਹਾਈ ਦੇ ਨਾਲ ਵੀ ਜ਼ਰੂਰੀ ਹੁੰਦੀਆਂ ਹਨ, ਕਿਉਂਕਿ ਖੇਡਾਂ ਕਈ ਕਈ ਐਸੀ ਖੇਡਾਂ ਹੁੰਦੀਆਂ ਹਨ ਜਿਨ੍ਹਾਂ ਨਾਲ ਸਾਡਾ ਦਿਮਾਗ ਤੇਜ਼ ਹੁੰਦਾ ਹੈ।
ਹੋਰ ਬੋਲਣਾ ਚਾਹੋਗੇ ਜੀ?